ਇਹ ਰੰਗ ਦੇ ਗਰੇ ਉਹ ਨਵਾਂ ਸ਼ਬਦ ਸੁਣ ਰਹੇ ਹੋ ਉਹ ਨੂੰ ਸੰਸਟਮ ਵਾਲੇ ਜਿਹੜੇ ਇਕੋਟਾ ਦੇ ਸੁਣ ਰਹੇ ਹੋ ਸੋਹਮ ਮਹਾਰਾਜ ਸਿੰਘ বিষ্ণੂ ਪ੍ਰਭਾਨ ਜੈ ਹੋਰ ਹੋ ਸਾਰੇ ਪੰਤਰਾਓ ਅੱਛਾ ਠੀਕ ਹੈ ਥੋੜੀ ਬੋਲੀ ਨੂੰ ਜਿਸ ਤਰ੍ਹਾਂ ਇਸ ਤੂਫਾਨ ਤੋਂ ਜਨੇਜੇ ਦੇ ਗੌਰਮੇਂ ਦਾ ਗੱਪਾ ਇਸ ਸਥਿਤੀ ਵਿੱਚ ਆਏ ਉਹ ਆਪਣਾ ਨਵਾਂ ਹੀ ਸ਼ਬਦ ਲੈ ਕੇ ਇਸ ਨਾਥ ਮੁਖ ਦੇ ਉੱਤੇ ਆਪਣਾ ਪ੍ਰਗਟਾਵਾ ਕੀਤਾ ਜਿਵੇਂ ਜਿਵੇਂ ਭਗਤੀ ਦੇ ਡੰਗਰਕ ਤਾਰਨ ਉਸ ਨਾਥ ਮੁਖ ਦੇ ਉੱਤੇ ਉਸ ਪਰਮਾਤਮਾ ਨੇ ਭੇਜਿਆ ਉਸ ਨੂੰ ਇੱਕ ਨਵਾਂ ਸ਼ਬਦ ਦੇ ਕੇ ਭੇਜਿਆ ਜਿਸ ਤਰ੍ਹਾਂ ਜਿਵੇਂ ਸ਼੍ਰੀ ਰਾਮਚੰਦਰ ਜੀ ਆਏ ਤੇ ਜੈਸੀ ਆਰਾਮ ਦਾ ਨਾਰਾ ਦਿੱਤਾ ਗਿਆ ਉਹ ਜੀ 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 ਕ੍ਰਿਸ਼ਨ ਜੀ ਆਏ ਔਰ ਉਹਨਾਂ ਨੂੰ ਜੈ ਰਾਧੇ ਕ੍ਰਿਸ਼ਨ ਦਾ ਨਾਰਾ ਦਿੱਤਾ ਗਿਆ ਔਰ ਇਸੇ ਤਰ੍ਹਾਂ ਮੁਹੰਮਦ ਸਾਹਿਬ ਆਏ ਉਹਨਾਂ ਨੂੰ ਅੱਲਾਹੁ ਅਨਾਹੁ ਦਾ ਨਾਰਾ ਦਿੱਤਾ ਸੰਸਾਰ ਨੂੰ ਕਿ ਇਸ ਸ਼ਬਦ ਨੂੰ ਜਪ ਕੇ ਤੁਸੀਂ ਪ੍ਰਮਾਤਮਾ ਦੇ ਨਾਲ ਉਸ ਅੱਲਾਹ ਦੇ ਨਾਲ ਜੁੜੋ ਔਰ ਉਸ ਤੋਂ ਬਾਅਦ ਸਾਡੇ ਇਸ ਧਰਤੀ ਦੇ ਉੱਤੇ 10 ਗੁਰੂ ਸਾਹਿਬਾਨ ਆਏ ਔਰ ਸਤਨਾਮ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸ਼ਬਦ ਦਿੱਤਾ ਗਿਆ ਸੰਸਾਰ ਨੂੰ ਕਿ ਇਹਨਾਂ ਸ਼ਬਦਾਂ ਨੂੰ ਜਪ ਕੇ ਤੁਸੀਂ ਪ੍ਰਮਾਤਮਾ ਦੇ ਨਾਲ ਆਪਣਾ ਮੇਲ ਕਰੋ ਔਰ ਸਾਰਿਆਂ ਤੋਂ ਬਾਅਦ ਉਸ ਪ੍ਰਮਾਤਮਾ ਦੀ ਆਗਮਦ ਉਹਨਾਂ ਗੁਰੂ ਪੀਰ ਪੈਗੰਬਰ ਅਵਤਾਰਾਂ ਦੀਆਂ ਹੋਵੇ ਕਹਾਣੀਆਂ ਤੇ ਔਰ ਆਪ ਜਿਹੇ ਭਗਤਾਂ ਦੀਆਂ ਅਰਜ਼ੂਆਂ ਦੇ ਉੱਤੇ ਉਸ ਪ੍ਰਮਾਤਮਾ ਨੇ ਆਪਣੀ ਆਗਮਦ ਇਸ ਧਰਤੀ ਦੇ ਉੱਤੇ ਕੀਤੀ ਤੇ ਆਪਣਾ ਸ਼ਬਦ ਸੋਮ ਮਹਾਰਾਜੇ ਸਿੰਘ বিষ্ণੂ ਭਗਵਾਨ ਦੀ ਜੈ ਦਿੱਤਾ ਜਿਸ ਤਰ੍ਹਾਂ ਜਿਵੇਂ ਜਿਵੇਂ ਗੁਰੂ ਕੀ ਪੈਗੰਬਰ ਅੰਤਾਈ ਪਹਿਲੇ ਸ਼ਬਦ ਦੀ ਅਗਲੇ અવਤਾਰ ਨੇ ਉਪਾਸਨਾ ਨਹੀਂ ਕੀਤੀ ਤੇ ਨਾਲ ਆਪਣੇ ਭਗਤਾਂ ਤੋਂ ਕਰਵਾਈ ਜਿਵੇਂ ਜਿਵੇਂ ਸ੍ਰੀ ਆਮਚੰਦਰ ਜੀ ਆਏ ਤੇ ਜੈਸੀ ਹਾਰਾਮ ਦਾ ਨਾਰਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਕ੍ਰਿਸ਼ਨ ਜੀ ਆਏ ਉਹਨਾਂ ਨੇ ਇਹ ਨਹੀਂ ਆਖਿਆ ਕਿ ਤੁਸੀਂ ਜੈਸੀ ਹਾਰਾਮ ਕਹੋ ਉਹਨਾਂ ਨੇ ਕਿਹਾ ਹੁਣ ਤੁਸੀਂ ਜੈ ਹਾਦੇ ਕ੍ਰਿਸ਼ਨ ਕਰਨਾ ਹੈ ਉਮਤ ਤੋਂ ਬਾਅਦ ਜੇ ਮੁਹੰਮਦ ਸਾਹਿਬ ਰਹੇ ਤੋ ਉਹਨਾਂ ਨੇ ਇਹ ਨਹੀਂ ਕਿਹਾ ਕਿ ਹੁਣ ਤੁਸੀਂ ਜੈਸੀਆ ਰਾਮ ਕਹੋ ਜਾਂ ਜੈ ਰਾਧੇ ਕ੍ਰਿਸ਼ਨ ਕਹੋ ਉਹਨਾਂ ਨੇ ਕਿਹਾ ਹੁਣ ਤੁਸੀਂ ਅੱਨਾ ਹੋ ਅੱਨਾ ਹੋ ਗਿਆ ਮਤਲਬ ਸਾਰਿਆਂ ਦਾ ਇੱਕ ਹੀ ਹੈ ਜੈਸੀਆ ਰਾਮ ਦਾ ਮਤਲਬ ਹੈ ਕਿ ਆਪਣੀ ਇਸ ਆਤਮਾ ਨੂੰ ਇਸ ਸਰੀਰ ਨੂੰ ਉਸ ਰਾਮ ਦੇ ਨਾਲ ਜਿਹੜਾ ਕੰਕਣ ਦੇ ਵਿੱਚ ਸਮਾਇਆ ਹੋਇਆ ਉਹਦੇ ਨਾਲ ਜੋੜਨ ਦਾ ਆਤਮਾ ਤੇ ਪਰਮਾਤਮਾ ਦੇ ਮੇਲ ਦਾ ਇਹ ਜਕਰ ਹੈ ਜੇ ਰਾਧੇ ਕ੍ਰਿਸ਼ਨ ਦੀ ਗੱਲ ਕੀਤੀ ਗਈ ਤੇ ਰਾਧਾ ਸਾਡੀ ਆਤਮਾ ਤੇ ਕ੍ਰਿਸ਼ਨ ਉਹ ਪਰਮਾਤਮਾ ਜਿਹੜਾ ਕਣਕਣ ਦੇ ਵਿੱਚ ਸੁਆਇਆ ਹੋਇਆ ਸ਼ਰੀਰ ਕਰਕੇ ਨਹੀਂ ਉਹ ਪਰਮਾਤਮਾ ਗੁਣ ਕਰਕੇ ਜਿਹੜਾ ਪਰਮਾਤਮਾ ਉਸ ਦਾ ਨਾਰਾ ਜਿਹੜਾ ਉਹ ਦਿੱਤਾ ਗਿਆ ਹੈ ਜੈ ਰਾਧੇ ਕ੍ਰਿਸ਼ਨ ਯਾਨੀ ਰਾਧਾ ਆਤਮਾ ਤੇ ਪਰਮਾਤਮਾ ਕ੍ਰਿਸ਼ਨ ਔਰ ਇਸੇ ਤਰ੍ਹਾਂ ਅੱਲਾਹ ਉਹ ਅੱਲਾਹ ਪਰਮਾਤਮਾ ਤੇ ਅੰਨਾ ਸਾਡੀ ਆਤਮਾ ਆਤਮਾ ਦਾ ਪਰਮਾਤਮਾ ਦੇ ਨਾਲ ਮਿਲ ਕਰਨ ਦਾ ਹੀ ਉਹ ਵੀ ਜੈ ਕਰਾਇਆ ਸੋ ਸਾਰੇ ਜਿੰਨੇ ਵੀ ਨਾਮ ਇਸ ਧਰਤੀ ਦੇ ਉੱਤੇ ਆਏ ਸਾਰੇ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਸਤੇ ਉਹ ਨਾਮ ਸ਼ਬਦ ਅਕਾਂਕੂਰਕ ਨੇ ਆਪਣੇ ਰਹਿਬਰਾਂ ਨੂੰ ਦਿੱਤਾ ਕਿ ਤੁਸੀਂ ਮਨੁੱਖ ਲੋਕ ਦੀ ਜੀਵਾਂ ਨੂੰ ਇਹ ਸ਼ਬਦ ਦਿਓ ਤੇ ਮੇਰੇ ਨਾਲ ਜੁੜੋ ਹੁੰਦਾ ਕੀ ਆਇਆ ਕਿ ਅਸੀਂ ਉਹਨਾਂ ਗੁਰੂ ਪੀਰ پیغمبر ਅਵਤਾਰਾਂ ਦੇ ਨਾਲ ਤਾਂ ਜੁੜ ਗਏ ਲੇਕਿਨ ਉਸ ਸ਼ਬਦ ਦੇ ਨਾਲ ਜਿਸ ਸ਼ਬਦ ਦੇ ਨਾਲ ਅਸੀਂ ਆਪਣੀ ਆਤਮਾ ਨੂੰ ਉਸ ਪਰਮਾਤਮਾ ਦੇ ਨਾਲ ਜੋੜਨਾ ਸੀ ਉਸ ਤੋਂ ਅਸੀਂ ਕਿਤੇ ਨਾ ਕਿਤੇ ਵਾਂਝੇ ਰਹਿ ਗਏ ਜੇ ਪਹਿਲੇ ਸ਼ਬਦ ਨੂੰ ਬੰਦ ਨਹੀਂ ਕੀਤਾ ਤੇ ਪਹਿਲੇ ਸ਼ਬਦ ਤਾਂ ਵੀ ਅਸੀਂ ਆਰਾਧਨਾ ਕਰਦੇ ਰਹੇ ਤੇ ਉਸ ਤੋਂ ਅਗਲੇ ਸ਼ਬਦ ਦੀ ਵੀ ਜੇ ਪਿਛਲੇ ਦੋ ਸ਼ਬਦ ਆ ਗਏ ਉਹਨਾਂ ਨੂੰ ਬੰਦ ਨਹੀਂ ਕੀਤਾ ਗਿਆ ਹਰទਾਨਕੇ ਗੋਵੀਰ پیغمبر ਅਵਤਾਰਾਂ ਨੇ ਉਸ ਨੂੰ ਬੰਦ ਕੀਤਾ ਤੇ ਅਗਲਾ ਸ਼ਬਦ ਸ਼ੁਰੂ ਕੀਤਾ ਪਰ ਅਸੀਂ ਪਹਿਲੇ ਸ਼ਬਦ ਨੂੰ ਵੀ ਜਪਦੇ ਰਹੇ ਤੇ ਦੂਸਰੇ ਸ਼ਬਦ ਨੂੰ ਵੀ ਜਪਦੇ ਰਹੇ ਤੀਸਰੇ ਨੂੰ ਵੀ ਚੌਥੇ ਨੂੰ ਵੀ ਪੰਜਵੇਂ ਨੂੰ ਵੀ ਅਸੀਂ ਉਹਨਾਂ ਰੈਗਰਾਂ ਦੇ ਨਾਲ ਜੁੜੇ ਰਹੇ ਉਸ ਸ਼ਬਦ ਨੂੰ ਕਿ ਇਹ ਸ਼ਬਦ ਇਹਨਾਂ ਦਾ ਸ਼ੇਰ ਕਰਕੇ ਸ਼ਬਦ ਹੈ ਅਸੀਂ ਕਿਤੇ ਨਾ ਕਿਤੇ ਪਰਮਾਤਮਾ ਦੇ ਨਾਲ ਮਿਲਣ ਤੋਂ ਵਾਂਝੇ ਰਹਿ ਗਏ ਦੂਰ ਰਹਿ ਗਏ ਉਹਨਾਂ ਗੁਰੂ ਫਿਰ ਪੈਗੰਬਰਾਂ ਦੇ ਅਵਤਾਰਾਂ ਨੇ ਇਹ ਬੇਨਤੀ ਪਰਮਾਤਮਾ ਦੇ ਕੇ ਕੀਤੀ ਕਿ اے ਪ੍ਰਭੂ ਪਰਮਾਤਮਾ ਕੋਈ ਐਸਾ ਸ਼ਬਦ ਇਸ ਮਾਤਲੋਕ ਦੇ ਉੱਤੇ ਲੈ ਕੇ ਆ ਜਿਹੜਾ ਸ਼ਰੀਰਾਂ ਤੋਂ ਦੂਰ ਰਹੇ ਸਿਰਫ ਤੇਰੀ ਵੀ ਜੈਗਰਨ ਇਹ ਸਾਰੇ ਧਰਤੀ ਤੇ ਜੀਵੇ ਤੋਂ ਮਹਾਂਕਾਲ ਪੁਖੜ ਨੇ ਸਾਰਿਆਂ ਤੋਂ ਬਾਅਦ 994 ਜੁਗ ਚੌਕਰੀ ਤੋਂ ਬਾਅਦ ਆਪਣਾ ਪ੍ਰਗਟਾਵਾ ਇਸ ਮਾਤਲੋਕ ਦੇ ਉੱਤੇ ਆ ਕੇ ਕਰਕੇ ਸੋਹਣ ਮਹਾਰਾਜੇ ਸਿੰਘ বিষ্ণੂ ਭਗਵਾਨ ਦੀ ਜੈ ਦਾ ਜਕਾਰਾ ਦਿੱਤਾ ਜੋ ਪਾਪ ਜੀ ਸਰਵੀਰਾਂ ਕੋਲੋਂ ਜਿਨ੍ਹਾਂ ਨੇ ਸ਼ਬਦ ਪੜ੍ਹੇ ਨੇ ਆਪ ਜੀ ਨੇ ਸਰਵਣ ਕੀਤਾ। ਸੋ ਜਿੱਥੇ ਉਸਨੇ ਪਹਿਲੇ ਸ਼ਬਦਾਂ ਦਾ ਵੀ ਅੰਸ਼ ਦੱਸਿਆ ਕਿ ਆਤਮਾ ਦਾ ਤੇ ਪਰਮਾਤਮਾ ਦਾ ਮੇਲ ਹੈ ਉੱਥੇ ਇਸ ਸ਼ਬਦ ਦਾ ਵੀ ਉਸੇ ਤਰ੍ਹਾਂ ਅਕਾਲ ਪੁਰਖ ਨੇ ਇਹ ਪੂਰੀ ਵਿਆਖਿਆ ਕੀਤੀ ਹੈ ਕਿ ਇਹ ਜੈ ਕਿਸ ਦੀ ਹੈ ਤਾਂ ਕਿ ਸੰਸਾਰ ਵਾਸੀ ਕਿਤੇ ਇਸ ਬਲੇਖੇ ਦੇ ਵਿੱਚ ਨਾ ਰਹਿ ਜਾਣ ਕਿ ਇਹ ਕਿਸੇ ਤਾਤੂ ਜੁਗਤੀ ਜਾ ਹੈ। ਜਾ ਇਹ ਕਿ ਸੰਪੂਰਤਾ ਦੀ ਜੈ ਹੈ ਤੂੰ ਜੈ ਕਿਸ ਦੀ ਹੈ ਪਹਿਲਾ ਸ਼ਬਦ ਹੈ ਸੋਹੰ ਸੋ ਪਰਮਾਤਮਾ ਹੰਗ ਆਤਮਾ ਉਹ ਪਰਮਾਤਮਾ ਸੜੀ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰੀਂਗਾ ਉਹ ਗੁਣ ਕਿਹੜੇ ਪਹਿਲਾ ਗੁਣ ਹੈ ਉਸ ਦਾ ਮਹਾਰਾਜ ਉਸ ਸੋਹ ਦਾ ਪਹਿਲਾ ਗੁਣ ਹੈ ਮਹਾਰਾਜ ਕਿਉਂਕਿ ਸੋਹੰ ਤੋਂ ਬਾਅਦ ਮਹਾਰਾਜ ਆਉਂਦਾ ਹੈ ਮਹਾਰਾਜ ਦਾ ਮਤਲਬ ਮੇਰੇ ਭੈਣ ਤੇ ਭਰਾਓ ਇਹ ਹੈ ਕਿ ਉਹ ਸਾਰਿਆਂ ਤੋਂ ਵੱਡਾ ਆਕਾਲ ਪੁਰਖ ਜਿਸ ਨੂੰ ਅਸੀਂ ਏਕ ਓੰਕਾਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ ਅਲਵਾ ਕਹਿੰਦੇ ਆ ਗੋੜ ਕਹਿੰਦੇ ਆ ਨਿਸ਼ਕਲੰ ਕਹਿੰਦੇ ਆ ਨਿਰਕਲੰ ਕਹਿੰਦੇ ਆ ਪਾਰਬ੍ਰह्म ਕਹਿੰਦੇ ਆ ਜੋ ਮਰਜੀ ਕਹ ਲੋ ਜਿਸ ਪ੍ਰਮਾਤਮਾ ਦੇ ਬੜੇ ਨਾਮ ਨੇ ਸਾਰੇ ਨਾਮਾਂ ਦੇ ਨਾਮ ਨੂੰ ਪੁਕਾਰਿਆ ਗਿਆ ਸੀ ਉਸ ਪ੍ਰਮਾਤਮਾ ਨੇ ਇੱਕ ਇਹ ਜਿਹੜਾ ਕੰਕਰ ਦੇ ਵਿੱਚ ਸਮਾਇਆ ਹੋਇਆ ਔਰ ਸਾਰੇ ਗੁਰੂ ਪੀਰ پیغمبرਾਂ ਤੋਂ ਬਾਅਦ ਇਸ ਮਤਲਬ ਦੇ ਉੱਤੇ ਉਸ ਨੇ ਆਖਰ ਤਾਂ ਕਿ ਆਪਣਾ ਪਰਗਟਾਵਾ ਕੀਤਾ ਉਹ ਇਹ ਚੀਜ਼ ਕਹਿ ਰਿਹਾ ਕਿ ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ ਮੇਰਾ ਫੂਰੇ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਹੈ ਇਸ ਕਰਕੇ ਮੈਂ ਮਹਾਰਾਜ ਹਾਂ ਅੰਗੇ ਹੁੰਦਾ ਸ਼ੇਰ ਉਸ ਮਹਾਰਾਜ ਨੇ ਉਸ ਸੋਨੇ ਆਪਣੇ ਆਪ ਨੂੰ ਸ਼ੇਰ ਇਸ ਕਰਕੇ ਕਿਆ ਕਿਉਂਕਿ ਉਹ ਪੂਰੇ ਬ੍ਰਹਿਮੰਡ ਨੂੰ ਆਪਣੇ ਦੰਦ ਦੇ ਵਿੱਚ ਰੱਖਦਾ ਹੈ ਮੈਂ ਪੈ ਦੇ ਵਿੱਚ ਰੱਖਣ ਵਾਲਾ ਹਾਂ ਇਸ ਕਰਕੇ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਸ਼ੇਰ ਕਿਆ ਜਿਸ ਤਰ੍ਹਾਂ ਇਸ ਧਰਤੀ ਦੇ ਜੀਵ ਸਾਰੇ ਸ਼ੇਰ ਤੋਂ ਡਰਦੇ ਨੇ ਸ਼ੇਰ ਦੀ ਹੀ ਨਿਆਈ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਸ਼ੇਰ ਕਿਆ ਕਿ ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਦੰਦ ਦੇ ਵਿੱਚ ਰੱਖਦਾ ਮੈਂ ਭੈ ਦੇਣ ਵਾਲੀ ਤਾਕਤ ਹਾਂ ਇਸ ਕਰਕੇ ਮੈਂ ਸ਼ੇਰ ਆਮ ਅੱਗੇ ਆਉਂਦਾ ਸਿੰਘ ਸੋਹਣ ਮਹਾਰਾਜ ਸ਼ੇਰ ਸਿੰਘ ਸਿੰਘ ਤੋਂ ਭਾਵ ਮੇਰੇ ਭੈਣੋ ਦੇ ਭਰਾਓ ਇਹ ਹੈ ਕਿ ਉਹ ਪ੍ਰਮਾਤਮਾ ਇਹ ਕਹਿੰਦਾ ਹੈ ਕਿ ਮੈਂ ਜਿੱਥੇ ਮਹਾਰਾਜਾ ਹਾਂ ਸਾਰਿਆਂ ਤੋਂ ਵੱਡਾ ਰਾਜਾ ਹਾਂ ਉੱਥੇ ਮੈਂ ਭੈ ਦੇਣ ਵਾਲੀ ਸਮਰੱਥ ਤਾਕਤ ਵੀ ਹਾਂ ਤੇ ਉਹਦੇ ਨਾਲ ਨਾਲ ਮੈਂ ਏਡਾ ਸੂਰ ਵੀ ਰਹਾ ਏਡਾ ਬਹਾਦਰ ਹਾਂ ਪੂਰੇ ਬ੍ਰਹਿਮੰਡ ਦੇ ਵਿੱਚ ਮੇਰਾ ਕੋਈ ਮੁਕਾਬਲਾ ਕਰਨ ਵਾਲਾ ਨਹੀਂ ਹੈ ਇਸ ਕਰਕੇ ਮੈਂ ਸਿੰਘ ਹਾਂ ਸਿੰਘ ਦਾ ਮਤਲਬ ਹੈ ਸੂਰਬੀਰ ਬਹਾਦਰ ਤਾਕਤਵਰ ਜਿਹਦਾ ਕੋਈ ਮੁਕਾਬਲਾ ਕਰਨ ਵਾਲਾ ਨਾ ਹੋਵੇ ਉਹ ਪ੍ਰਮਾਤਮਾ ਕਹਿੰਦਾ ਮੈਂ ਇਸ ਕਰਕੇ ਸਿੰਘ ਹਾਂ ਅੱਗੇ ਹੁੰਦਾ ਹੈ ਵਿਸ਼ਨੂੰ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਵਿਸ਼ਨੂੰ ਦੇਵਤਾ ਨਹੀਂ ਵਿਸ਼ਨੂੰ ਤੋਂ ਪਰਹੇ ਰੋਜੀ ਰੋਟੀ ਦੇਣ ਵਾਲਾ ਪ੍ਰਮਾਤਮਾ ਦਾ ਉਹ ਗੁਣ ਜਿਸ ਦੇ ਵਿੱਚ ਉਹ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਭਾਵੇਂ ਕੋਈ ਪ੍ਰਮਾਤਮਾ ਨੂੰ ਮੰਨਦਾ ਹੋਵੇ ਜਾਂ ਪ੍ਰਮਾਤਮਾ ਨੂੰ ਨਾ ਮੰਨਦਾ ਹੋਵੇ ਲੇਕਿਨ ਉਹ ਐਸਾ ਮਾਈ ਬਾਪ ਹੈ ਜਿੰਨੇ ਵੀ ਇਸ ਧਰਤੀ ਦੇ ਉੱਤੇ ਜੀਵ ਨੇ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਸਾਰਿਆਂ ਦਾ ਪ੍ਰਿੰਤ ਪਾਲਕ ਬਣਦਾ ਇਸ ਕਰਕੇ ਉਸ ਗੋਣ ਨੂੰ ਵਿਸ਼ਨੂੰ ਗੁਣ ਕਿਹਾ ਗਿਆ ਵਿਸ਼ਨੂੰ ਦੇਵਤਾ ਨਹੀਂ ਅੱਗੇ ਹੁੰਦਾ ਹੈ ਭਗਵਾਨ ਸੋਮ ਮਹਾਰਾਜ ਸ਼ੀਸ਼ਿੰਗ ਵਿਸ਼ਨੂੰ ਭਗਵਾਨ ਭਗਵਾਨ ਦਾ ਮਤਲਬ ਇਹ ਹੈ ਪਰਮਦਰਮ ਨੇ ਦੱਸਿਆ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ ਮੈਂ ਮੰਨ ਜੰਮੜ ਦੇ ਵਿੱਚ ਨਹੀਂ ਆਉਂਦਾ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ ਮੈਂ ਪਹਿਲਾਂ ਵੀ ਸੀ ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਾਗਾ ਇਸ ਕਰਕੇ ਮੈਨੂੰ ਭਗਵਾਨ ਕਿਹਾ ਗਿਆ ਸੋ ਉਹ ਭਗਵਾਨ ਕਹਿੰਦਾ ਕਿ ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੀਵ ਆਤਮਾ ਚੈ ਕਰ ਔਰ ਆਪਣੇ ਆਪ ਨੂੰ ਮੇਰੇ ਨਾਲ ਜੋੜ ਤਤ ਵਜੂਦ ਤੋਂ ਦੂਰ ਰਹਿ ਮੇਰੇ ਸ਼ਬਦ ਦੇ ਨਾਲ ਜੁੜ ਕੇ ਆਪਣੀ ਆਤਮਾ ਨੂੰ ਮੈਂ ਪਰਮਾਤਮਾ ਹਾਂ ਮੇਰੇ ਨਾਲ ਜੋੜ ਦੇ ਇਹ ਹੈ ਸੋਮ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਅਗਰ ਫਿਰ ਵੀ ਜਿੰਨੇ ਵੀ ਮੇਰੇ ਇੱਥੇ ਬੈਠ ਪਰ ਆਏ ਨੇ ਕਿਸੇ ਨੂੰ ਇਸ ਜਗਾਰੇ ਬਾਰੇ ਜਾਂ ਜਿਹੜਾ ਇਹ ਸਤਸੰਗ ਅੱਜ ਚੱਲੇਗਾ ਇਹਦੇ ਬਾਅਦ ਕਿਸੇ ਨੂੰ ਭਾਵੇਂ ਕੋਈ ਉਮ ਤਾਈ ਰਹਿ ਜਾਏ ਪਤਾ ਨਾ ਲੱਗੇ ਇਹ ਗੱਲ ਕੀ ਹੈ ਤਾਂ ਉਹ ਉਸ ਤੋਂ ਬਾਅਦ ਵੀ ਸਾਡੇ ਨਾਲ 5-7 ਮਿੰਟ 10 ਮਿੰਟ 15 ਮਿੰਟ ਜਿੰਨਾ ਵੀ ਉਹ ਸਮਾਂ ਚਾਹੋ ਉਹਨਾਂ ਦੇ ਨਾਲ ਬੈਠ ਕੇ ਅਰੇ ਹੀ ਹੋਏ ਕਲਜੁਮ ਦੇ ਜੀਵ ਦੀ ਵਿੱਚ ਭਗਵਾਨ ਦੀ ਗੱਲ ਕੀਤੀ ਜਾ ਸਕਦੀ ਹੈ ਇੱਥੇ ਜਿੰਨੀ ਵੀ ਗੱਲਬਾਤ ਆਪ ਜੀ ਦੇ ਨਾਲ ਕੀਤੀ ਜਾਏਗੀ ਇਹ ਅਗੰਗੁਖ ਨੇ ਇਸ ਸੰਤੀ ਦੇ ਉੱਤੇ 24 ਗ੍ਰੰਥ ਹਰਵਾੜੀ ਦੇ ਆਕੇ ਲਿਖਵਾਏ ਨੇ ਉਹਨਾਂ ਦੇ ਵਿੱਚੋਂ ਆਪ ਜੀ ਦੇ ਨਾਲ ਹਰਵਾੜੀਆਂ ਸੰਜੀਤ ਕੀਤੀਆਂ ਜਾਣਗੀਆਂ ਇਸ ਕਿਸ ਤਰ੍ਹਾਂ ਰਾਮ ਜੀ ਨੇ ਇਹ ਵਾਅਦਾ ਕੀਤਾ ਜੀਵਾਂ ਦੇ ਨਾਲ ਕਿਸ ਕਿਸ ਤਰ੍ਹਾਂ ਕ੍ਰਿਸ਼ਨ ਜੀ ਨੇ ਵਾਅਦਾ ਕੀਤਾ ਕਿਸ ਕਿਸ ਤਰ੍ਹਾਂ ਦਸਾਂ ਗੁਰੂਆਂ ਦੇ ਵਿੱਚੋਂ ਵਾਅਦੇ ਹੋਏ ਕਿਸ ਤਰ੍ਹਾਂ ਮੁਹੰਮਦ ਸਾਹਿਬ ਦੇ ਵਾਅਦੇ ਹੋਏ ਉਹ ਸਰਕਾਰਪੁਰਖ ਦੇ ਨਾਲ ਕਿ ਜਦੋਂ ਤੋਂ ਕਾਮਪੁਰਖ ਦੇ ਉੱਤੇ ਆਇਆ ਸਮੂਹ ਵੀ ਤੇ ਇਸ ਧਰਤੀ ਦੇ ਜੀਵਨ ਨੂੰ ਵੀ ਆਪਣੇ ਨਾਲ ਜੋੜ ਲਈ ਆਪਣੇ ਚਰਨਾਂ ਦੇ ਵਿੱਚ ਨਿਵਾਸ ਲਈ ਇਹ ਆਪ ਜੀ ਦੇ ਨਾਲ ਅੰਜ ਵਿਚਾਰ ਕੀਤੇ ਸਨ ਤਾਂ ਸਾਂਝ ਕੀਤੇ ਜਾ ਰਹੇ ਨੇ ਇੱਥੇ ਗੀਸੀ ਵੀ ਗੋਇ ਮਹਾਤਮਾ ਦੀ ਆਮ ਜਿਸ ਤਰ੍ਹਾਂ ਕਥਾਵਾਂ ਚਲਦੀਆਂ ਨੇ ਉਹ ਕਥਾਵਾਂ ਇੱਥੇ ਨਹੀਂ ਚਲਣੀਆਂ ਇੱਥੇ ਅਕਾਲ ਪੁਰਖ ਦੀ ਹਰ ਬਾਣੀ ਦੇ ਵਿੱਚੋਂ ਆਪਜੀ ਦੇ ਨਾਲ ਹਰ ਬਾਣੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਜੋ ਜੋ ਅਕਾਲ ਪੁਰਖ ਨੇ ਆਪਣੀ ਪ੍ਰਗਟਾਵੀ ਇਸ ਮਾਤਰੂ ਦੇ ਉੱਤੇ ਆ ਕੇ ਕੀਤੇ ਧਰਮ ਗ੍ਰੰਥਾਂ ਦੇ ਵਿੱਚ ਉਹਨਾਂ ਦੇ ਮੁਤਾਬਕ ਅਸੂਲਾਂ ਦੇ ਤਹਿਤ ਆਪਜੀ ਦੇ ਨਾਲ ਹਰ ਬਾਣੀਆਂ ਸਾਂਝੀਆਂ ਕੀਤੀਆਂ ਜਾਣਗੀਆਂ ਪਰ ਕੰਗੁਰੂ ਦੇ ਫਸੂਲੇ ਆਪਜੀ ਦੇ ਨਾਲ ਸਾਂਝੇ ਕੀਤੇ ਜਾਣਗੇ ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਇੱਥੇ ਬੈਠ ਪਰ ਆਏ ਨੇ ਆਪਜੀ ਵਾਸਤੇ ਨਾਸ਼ਤਾ ਤਿਆਰ ਕੀਤਾ ਗਿਆ ਨਾਸ਼ਤਾ ਕਰਕੇ ਹਜੂਰ ਦੇ ਦਰਬਾਰ ਦੇ ਵਿੱਚ ਆ ਕੇ ਸੱਜੋ ਉਸ ਤੋਂ ਬਾਅਦ ਆਪਜੀ ਨੂੰ